ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸਰਣਾਏ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰੋ ਸਭੋ ਦੁਖ ਗਵਾਏ ਜੀਉ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਕਰੋ ਰਸਨਾ ਪਵਿੱਤਰ, ਦੋਵੇਂ ਹੱਥ ਜੋੜ ਝੁਕਾਓ ਸੀਸ, ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ khalsa, Waheguru ji ਕੀ ਫਤਿਹ। ਆਓ ਸਤਿਗੁਰਾਂ ਨੇ ਜਿੰਨਾ ਸਮਾਂ ਬਖਸ਼ਿਸ਼ ਕੀਤਾ ਹੈ, ਕਿਉਂਕਿ ਮਹਾਰਾਜ ਬਾਣੀ ਅੰਦਰ ਸਮਝਾਉਂਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰ ਬਾਣੀ ਵਿੱਚ ਸਮਝਾ ਰਹੇ ਨੇ ਕਿ ਮਨੁੱਖਾ ਦੇਹੀ ਤੈਨੂੰ ਉਸ ਪਰਿਪੂਰਨ ਪਰਮੇਸ਼ਰ ਦੇ ਨਾਲ ਜੁੜਨ ਲਈ ਮਿਲੀ ਹੈ। ਸੱਚੇ ਪਾਤਸ਼ਾਹ ਕਹਿੰਦੇ ਇਹਨੂੰ ਵਿਅਰਥ ਨਾ ਗਵਾ। ਜਿਸ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਸਵਾਸ ਬਖਸ਼ੇ ਨੇ ਨਾ, ਬਾਣੀ ਅੰਦਰ ਭਗਤ ਜੀ ਕਹਿੰਦੇ, ਜਿਤ ਦਿਹਾੜੇ ਤਨ ਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀਂਦਾ ਮੂੰਹ ਦਿਖਾਲੈ ਆਏ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ, ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ, ਜਿਤ ਦਿਹਾੜੇ ਤਨ ਵਰੀ ਸਾਹੇ ਲਏ ਲਖਾਏ। ਭਗਤ ਜੀ ਕਹਿੰਦੇ ਜਿਸ ਦਿਨ ਤੇਰੇ ਸਰੀਰ ਤੇ ਉਸ ਪਰਿਪੂਰਨ ਪਰਮਾਤਮਾ ਦੀ ਅੰਸ਼ ਆਤਮਾ ਦਾ ਮਿਲਾਪ ਹੋਇਆ ਨਾ, ਸੇਮ ਡੇ ਤੇਰੇ ਵਾਪਸ ਆਉਣ ਦੀ ਡੇਟ ਵੀ ਲਿਖ ਦਿੱਤੀ ਗਈ ਹੈ, ਜਿਸ ਨੂੰ ਸੋਹਿਲਾ ਸਾਹਿਬ ਦੀ ਬਾਣੀ ਅੰਦਰ ਅਸੀਂ ਰੋਜ਼ਾਨਾ ਪੜ੍ਹਦੇ ਹਾਂ। ਮਹਾਰਾਜ ਜੀ ਕਹਿੰਦੇ, ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ, ਔਦ ਘਟੈ ਦਿਨ ਸੁਰਣਾਰੈ। ਔਦ ਕਹਿੰਦੇ ਆ ਜੀ ਉਮਰ ਨੂੰ, ਏਜ ਮਹਾਰਾਜ ਕਹਿੰਦੇ ਤੇਰੀ ਦਿਨ ਤੇ ਰਾਤ ਘਟ ਰਹੀ ਹੈ। ਮਾਂ ਕਹਿੰਦੀ ਪੁੱਤਰ ਵੱਡਾ ਹੋ ਰਿਹਾ, ਪਰ ਸਤਿਗੁਰ ਕਹਿੰਦੇ ਦਿਨ ਰਾਤ ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਨੀ। ਦਿਨ ਤੇ ਰਾਤ ਤੇਰੀ ਉਮਰ ਘਟ ਰਹੀ ਹੈ, ਕਿਉਂ ਨਹੀਂ ਤੂੰ ਗੁਰੂ ਦੇ ਨਾਲ, ਗੁਰੂ ਦੇ ਚਰਨਾਂ ਦੇ ਨਾਲ ਕਿਉਂ ਨਹੀਂ ਜੁੜਦਾ, ਤਾਂ ਕਿ ਤੇਰਾ ਰਹਿੰਦਾ ਜੀਵਨ ਸਫਲ ਹੋ ਜਾਵੇ। ਆਓ ਜੀ ਸਾਰੇ ਆਪਾਂ ਦੋ ਮਿੰਟ ਲਈ ਜਪੀਏ, ਕਿਉਂਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪ੍ਰਾਰੰਭਤਾ ਇੱਕ ਤੋਂ ਹੈ।
ਜੇ ਅਸੀਂ ਡੁਐਲਿਟੀ ਵਿੱਚ ਰਹਾਂਗੇ, ਸੱਚੇ ਪਾਤਸ਼ਾਹ ਕਹਿੰਦੇ ਉਹ ਇੱਕ ਹੈ, ਭਾਵੇਂ ਉਹਨੂੰ ਅੱਲਾ ਕਹਿ ਲਓ, ਭਾਵੇਂ ਰਾਮ ਕਹਿ ਲਓ, ਭਾਵੇਂ ਵਾਹਿਗੁਰੂ ਕਹਿ ਲਓ, ਡੈਸਟੀਨੇਸ਼ਨ ਇੱਕ ਹੈ, ਰਸਤੇ ਅਲੱਗ-ਅਲੱਗ ਨੇ, ਉਹਨੂੰ ਜਪਣਾ ਕਰੀਏ। ਆਓ ਜੀ, ਮਹਾਰਾਜ ਬਾਣੀ ਵਿੱਚ ਸਮਝਾਉਂਦੇ ਨੇ, ਏਕੋ ਹੈ ਜੀ ਏਕੋ ਹੈ, ਏਕੋ ਹੈ ਜੀ ਏਕੋ ਹੈ, ਏਕੋ ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਸਾਹਿਬ
ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਇੰਗਲਿਸ਼ ਦਾ ਵਰਡ ਆ ਨਾ ਜੀ God, G stands for generate. ਉਹ ਮੰਨਦੇ ਨੇ ਕਿ ਇੱਕ ਪਾਵਰ ਹੈ ਜਿਹੜੀ ਪੈਦਾ ਕਰ ਰਹੀ ਹੈ। O for operate, ਇੱਕ ਸ਼ਕਤੀ ਹੈ ਜਿਹੜੀ ਚਲਾ ਰਹੀ ਹੈ। D for destroy or death, ਕਹਿੰਦੇ ਇੱਕ ਸ਼ਕਤੀ ਹੈ ਜਿਹੜੀ ਖਤਮ ਕਰ ਰਹੀ ਹੈ। ਹੋਰ ਮਤ ਵਿੱਚ ਵੀ ਦੇਖੋ, ਉਹ ਕਹਿੰਦੇ ਇੱਕ ਪੈਦਾ ਕਰ ਰਿਹਾ ਜੀ, ਇੱਕ ਚਲਾ ਰਿਹਾ ਤੇ ਇੱਕ ਖਤਮ ਕਰ ਰਿਹਾ। ਪਰ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਨੇ ਆ ਕੇ ਇਹ ਆਵਾਜ਼ ਲਾਈ, there is only one power, ਇੱਕ ਪਾਵਰ ਹੈ ਜਿਹੜੀ ਪੈਦਾ ਵੀ ਕਰ ਰਹੀ ਹੈ, ਚਲਾ ਵੀ ਰਹੀ ਹੈ ਤੇ ਉਹਨੂੰ ਖਤਮ ਵੀ ਕਰ ਰਹੀ ਹੈ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਏਕੋ
ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਚੜ੍ਹਦੀ ਕਲਾ ਵਿੱਚ ਜਪਿਆ ਕਰੋ ਬਾਣੀ ਨੂੰ, ਕਿਉਂਕਿ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਭੰਡਾਰ ਦਿੱਤਾ ਨਾ, ਜਿਸ ਧੀ ਪੁੱਤਰ ਨੂੰ ਇਹ ਨਾ ਪਤਾ ਹੋਵੇ ਵੀ ਮੇਰੇ ਬਾਪ ਕੋਲੇ ਕਿੰਨੀ ਪ੍ਰਾਪਰਟੀ ਆ, ਉਹ ਸਾਰੀ ਉਮਰ ਕੰਗਾਲਤਾ ਦੇ ਵਿੱਚ ਕੱਢ ਦਿੰਦਾ ਵੀ ਮੇਰੇ ਘਰ 'ਚ ਗਰੀਬੀ ਹੈ। ਪਰ ਸੱਚੇ ਪਾਤਸ਼ਾਹ ਕਹਿੰਦੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਉ ਮੇਰੇ ਮਨ ਭਇਆ ਨਿਧਾਨਾ। ਜਿਸ ਦਿਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਖਜ਼ਾਨੇ ਨੂੰ ਖੋਲ ਕੇ ਅਸੀਂ ਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ, ਯਾਦ ਰੱਖਿਓ, ਸਤਿਗੁਰਾਂ ਦੀ ਹਜ਼ੂਰੀ ਵਿੱਚ ਮੈਂ ਬਚਨ ਕਹਿ ਰਿਹਾ, ਉਸ ਦਿਨ ਤੋਂ ਕੋਈ ਘਰ ਵਿੱਚ ਕਮੀ ਨਹੀਂ ਰਹੇਗੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਇੱਕ ਸਵਈਆ, ਪ੍ਰਾਣ ਕੇ ਬਚਈਆ, ਦੂਤ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀਤੋ ਮਾਨੀ ਮਹਾਮਾਨ ਹੋ। ਨਿਰਜਰ ਨਰੂਪ ਹੋ ਕੇ ਸੁੰਦਰ ਸਰੂਪ ਹੋ ਕੇ ਭੂਪਨ ਕੇ ਭੂਪ ਹੋ ਕੇ ਦਾਤਾ ਮਹਾਦਾਨ ਹੋ। ਪ੍ਰਾਣਾਂ ਦੀ ਰੱਖਿਆ ਕਰਨ ਵਾਲੇ, ਹਰ ਦਾਤ, ਹਰ ਚੀਜ਼, ਹਰ ਸ਼ੈ ਬਖਸ਼ਣ ਵਾਲੇ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਮਹਾਰਾਜ ਕਹਿੰਦੇ ਸਿੱਖਾਂ ਤੂੰ ਆਉਣਾ, ਗਲ ਵਿੱਚ ਪੱਲਾ ਪਾ ਕੇ ਗੁਰੂ ਅੱਗੇ ਅਰਦਾਸ ਕਰਦੇ ਆ, ਮਹਾਰਾਜ ਆ ਵੀ ਦੇ ਦੇ, ਆ ਵੀ ਦੇ ਦੇ। ਸੱਚੇ ਪਾਤਸ਼ਾਹ ਵੰਡੀ ਜਾਂਦੇ ਨੇ। ਪਰ ਅਖੀਰ ਤੇ ਕੀ ਹੁੰਦਾ? ਦਾਤ ਪਿਆਰੀ ਮੁਝ ਕੋ ਵਿਸਰਿਆ ਦਾਤਾਰ, ਵਿਸਰਿਆ ਦਾਤਾਰ। ਜਿਸ ਦਿਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ, ਸਿੱਖਾ ਮੈਂ ਵੀ ਤੇਰੇ ਜੀਵਨ ਵਿੱਚ ਆ ਜਾਵਾਂ, ਉਸ ਦਿਨ ਮੁਕਤਸਰ ਅਸੀਂ ਹੱਥ ਖੜੇ ਕਰ ਦਿੰਦੇ ਹਾਂ, ਨਹੀਂ ਮਹਾਰਾਜ ਤੁਸੀਂ ਨਾ ਆਇਓ। ਬਾਣੀ ਅੰਦਰ ਵਚਨ ਆਉਂਦਾ, ਮਹਾਰਾਜ ਕਹਿੰਦੇ ਪ੍ਰੀਤਮ ਕੈ ਦੇਸ ਕੈਸੇ ਬਾਤਨ ਕੇ ਜਾਈਐ। ਉਸ ਪਰਿਪੂਰਨ ਪਰਮਾਤਮਾ ਦੇ ਦਰ ਤੇ ਗੱਲਾਂ ਦੇ ਨਾਲ ਨਹੀਂ ਜਾਇਆ ਜਾ ਸਕਦਾ। ਪੁੱਛਤ ਹੈ ਵੈਦ ਖਾਦ ਔਖਦ ਨ ਸੰਜਮ ਸੈ। ਹੁਣ ਮਰੀਜ਼ ਡਾਕਟਰ ਕੋਲ ਚਲਿਆ ਜਾਵੇ, ਪੇਸ਼ੈਂਟ, ਡਾਕਟਰ ਉਹਦਾ ਡਾਇਗਨੋਜ਼ ਕਰ ਲਵੇ, ਉਹਨੂੰ ਮੈਡੀਸਨ ਦੇ ਦੇਵੇ ਤੇ ਆਖੇ ਇਹਨੂੰ ਸੰਜਮ ਦੇ ਨਾਲ, ਨਿਜਮ ਦੇ ਨਾਲ ਖਾਈ। ਤੇ ਜੇ ਮਰੀਜ਼ ਨਿਜਮ ਦੇ ਨਾਲ ਮੈਡੀਸਨ ਨਾ ਲਵੇ ਤਾਂ ਮਹਾਰਾਜ ਕਹਿੰਦੇ ਫਿਰ ਡਾਕਟਰ ਦਾ ਕੀ ਕਸੂਰ ਹੈ? ਸੱਚਾ ਸਤਿਗੁਰ ਕਿਆ ਕਰੈ ਜਿਉ ਸਿੱਖਾਂ ਮੈਂ ਚੂਕ, ਜੇ ਸਾਡੇ ਅੰਦਰ ਹੀ ਕਮਜ਼ੋਰੀ ਹੈ। ਪੁੱਛਤ ਹੈ ਵੈਦ ਖਾਦ ਔਖਦ ਨ ਸੰਜਮ ਸੈ, ਕੈਸੇ ਮਿਟੇ ਰੋਗ ਸੁਖ ਸਹਿਜ ਸਮਾਈਐ। ਫਿਰ ਅੰਦਰ ਦੇ ਰੋਗ ਕਿਵੇਂ ਖਤਮ ਹੋਣ? ਅੰਦਰ ਦੇ ਰੋਗ ਖਤਮ ਕਰਨ ਲਈ ਸੱਚੇ ਪਾਤਸ਼ਾਹ ਜੀ ਨੇ ਬਾਣੀ ਨੂੰ ਰਚਿਆ ਕਿ ਆ ਝੱਜਾ ਝੂਰਨ ਮਿਟੈ ਤੁਹਾਰੋ, RAM ਨਾਮ ਸਿਉ ਕਰ ਵਿਵਹਾਰੋ। ਆ ਗੁਰਸਿੱਖਾ ਤੇਰੇ ਅੰਦਰ ਦੇ ਝੋਰੇ ਨੂੰ ਖਤਮ ਕਰਾਂ। ਜਿਹੜਾ ਅੱਜ ਰੇਸਿਜ਼ਮ ਚੱਲ ਰਿਹਾ ਨਾ, ਪੂਰੇ ਵਰਲਡ ਤੇ ਚੱਲ ਰਿਹਾ, ਆ ਇਹਨੂੰ ਖਤਮ ਕਰਾਂ। ਮਹਾਰਾਜ ਕਹਿੰਦੇ ਤੂੰ RAM ਨਾਮ ਦਾ ਵਿਵਹਾਰ ਤੇ ਕਰ, ਤੂੰ ਆਪਣੀ ਸੁਰਤ ਦੇ ਅੰਦਰ ਕਦੇ ਵਾਹਿਗੁਰੂ ਨੂੰ ਚੇਤੇ ਤੇ ਕਰ। ਮੈਂ ਅਰਜ਼ ਕਰਾਂ, ਕਹਿੰਦੇ ਇੱਕ ਵਾਰ ਉਸ ਪਰਮਾਤਮਾ ਦੇ ਦਰ ਤੋਂ ਇੱਕ ਲਿਸਟ ਜਾਰੀ ਹੋਈ, ਕੋਈ ਰੰਗੀ ਹੋਈ ਰੂਹ ਉਸ ਪਰਮੇਸ਼ਰ ਨੂੰ ਯਾਦ ਕਰਦੀ ਸੀ, ਦਿਨ ਰਾਤ ਧਿਆਉਂਦਾ ਸੀ ਤੇ ਲੋਕਾਂ ਨੇ ਮਜ਼ਾਕ ਕੀਤਾ, ਕਹਿੰਦੇ ਜਿਹੜੀ ਲਿਸਟ ਆਈ ਆ ਪਰਮਾਤਮਾ ਦੇ ਦਰ ਤੋਂ ਉਹਦੇ ਵਿੱਚ ਤੇਰਾ ਨਾਂ ਹੀ ਨਹੀਂ ਆਇਆ। ਯਾਦ ਤੇ ਅਸੀਂ ਸਾਰੇ ਕਰਦੇ ਹਾਂ ਨਾ ਜੀ, ਗੁਰੂ ਘਰ ਆ ਕੇ ਅਸੀਂ ਪਰਮੇਸ਼ਰ ਨੂੰ ਯਾਦ ਕਰਦੇ ਹਾਂ, ਭਾਵੇਂ ਸਾਡੀਆਂ ਦਾਤਾਂ ਕਰਕੇ ਯਾਦ ਕਰਦੇ ਹਾਂ ਵੀ ਦਾਤ ਮਿਲ ਜਾਵੇ, ਸੁੱਖ ਰਹੇ, ਘਰ ਵਿੱਚ ਆਨੰਦ ਰਹੇ। ਪਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਿਆਲੀ ਸਾਲ ਉਮਰ ਸੀ ਜਦੋਂ ਸੱਚਖੰਡ ਪਿਆਨਾ ਕਰ ਜਾਂਦੇ ਨੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਚੁਰੰਜਾ ਸਾਲ ਉਮਰ ਸੀ। ਸਾਨੂੰ ਤੇ ਗੁਰੂ ਸਾਹਿਬਾਨਾਂ ਨੇ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੀ ਅੱਠ ਸਾਲ ਉਮਰ ਸੀ। ਸੱਚੇ ਪਾਤਸ਼ਾਹ ਕਹਿੰਦੇ ਕੁਆਂਟੀਟੀ ਦੀ ਗੱਲ ਨਹੀਂ, ਇੱਥੇ ਕੁਆਲਿਟੀ ਦੀ ਗੱਲ ਹੈ। ਜਿੰਨਾ ਚਿਰ ਤੁਸੀਂ ਇਸ ਸੰਸਾਰ ਤੇ ਜਿਉਏ, ਤੁਹਾਡੇ ਕਰਮ ਕਿਹੋ ਜਿਹੇ ਸੀ, ਕਿਹੋ ਜਿਹੇ ਕਾਰਜ ਕਰਦੇ ਰਹੇ। ਨਹੀਂ ਤੇ ਡੇਢ ਸੌ ਸਾਲ, ਦੋ ਸੌ ਸਾਲ ਉਮਰ ਵੀ ਵਧਾ ਕੇ ਕੀ ਕਰਨੀ ਜੇ ਕਰਮ ਚੱਜ ਦੇ ਨਹੀਂ। ਸੱਚੇ ਪਾਤਸ਼ਾਹ ਨੇ ਸਾਨੂੰ ਕੁਆਲਿਟੀ ਲਾਈਫ ਦੇ ਉੱਤੇ ਕੰਮ ਕਰਨ ਲਈ ਕਿਹਾ। ਤੇ ਇਹਨੂੰ ਜਦੋਂ ਆ ਕੇ ਆਖਿਆ ਨਾ, ਕਹਿੰਦੇ ਤੇਰਾ ਤੇ ਨਾਮ ਹੀ ਨਹੀਂ ਆਇਆ ਲਿਸਟ ਵਿੱਚ। ਤੂੰ ਕਹਿੰਦਾ ਸੀ ਮੈਂ ਰੱਬ ਦਾ ਨਾਮ ਜਪਦਾ, ਹਰ ਰੋਜ਼ ਅੱਠੇ ਪਹਿਰ ਤੂੰ ਪਰਮੇਸ਼ਰ ਨੂੰ ਯਾਦ ਕਰਦਾ। ਆਹ ਦੇਖ ਲਿਸਟ ਲਿਖਿਆ, ਲਿਸਟ ਦੇ ਉੱਪਰ ਟਾਈਟਲ ਦਿੱਤਾ ਸੀ, ਇਹ ਉਹ ਬੰਦਿਆਂ ਦੀ ਲਿਸਟ ਹੈ ਜਿਹੜੇ ਪ੍ਰਮਾਤਮਾ ਨੂੰ ਯਾਦ ਕਰਦੇ ਨੇ। ਗੌਰ ਫਰਮਾਇਓ ਜੀ, ਕਿਉਂਕਿ ਇਹਦੇ ਵਿੱਚ ਰਮਜ ਹੈ। ਇਹ ਉਹ ਲਿਸਟ ਹੈ ਜਿਹੜੇ ਪ੍ਰਮਾਤਮਾ ਨੂੰ ਯਾਦ ਕਰਦੇ ਨੇ, ਜਿਹਦੇ ਵਿੱਚ ਸਾਡਾ ਸਾਰਿਆਂ ਦਾ ਹੀ ਨਾਮ ਆਉਂਦਾ ਜੀ। ਪਰ ਜਦੋਂ ਉਹਦਾ ਨਾਮ ਨਾ ਆਇਆ, ਉਹਨੇ ਸ਼ਿਕਵਾ ਨਹੀਂ ਕੀਤਾ। ਤੇਰੀ ਭਗਤ ਨਾ ਛੋਡੂੰ ਭਾਵੇਂ ਲੋਕ ਹੱਸੈ, ਲੋਕ ਕੁਝ ਕਹੀ ਜਾਣ, ਤੇਰੇ ਦਰ ਨੂੰ ਨਹੀਂ ਛੱਡਾਂਗਾ। ਤੇ ਜਦੋਂ ਥੋੜਾ ਸਮਾਂ ਲੰਘਿਆ, ਪ੍ਰਮਾਤਮਾ ਨੇ ਇੱਕ ਲਿਸਟ ਹੋਰ ਜਾਰੀ ਕੀਤੀ। ਉਹ ਲਿਸਟ ਦੇ ਉੱਪਰ ਟਾਈਟਲ ਲਿਖਿਆ ਸੀ, ਇਹ ਉਹ ਬੰਦਿਆਂ ਦੀ ਲਿਸਟ ਹੈ ਜਿਨ੍ਹਾਂ ਨੂੰ ਪ੍ਰਮਾਤਮਾ ਰੱਬ ਯਾਦ ਕਰਦਾ। ਦੇਖੋ ਕਿੰਨਾ ਫਰਕ ਹੈ। ਅਸੀਂ ਸਾਰੇ ਲੱਗੇ ਹੋਏ ਹਾਂ ਨਾ ਜੀ, ਕੋਈ ਰਾਮ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ। ਅਸੀਂ ਤੇ ਲੱਗੇ ਹੋਏ ਹਾਂ, ਉਸ ਰਸਤੇ ਤੇ ਚੱਲ ਰਹੇ ਹਾਂ। ਪਰ ਜਿਨ੍ਹਾਂ ਨੂੰ ਪਿਆਰਾ ਯਾਦ ਕਰਨ ਲੱਗ ਜਾਵੇ, ਇੱਕ ਤਰਫਾ ਗੱਲ ਨਹੀਂ, ਜਦੋਂ ਪਰਮੇਸ਼ਰ ਪੁਕਾਰਨ ਲੱਗ ਜਾਵੇ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਏਕੋ
ਏਕੋ ਹੈ ਸਾਹਿਬ ਮੇਰਾ ਏਕੋ,
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਸਾਹਿਬ।
ਮੇਰਾ ਏਕੋ ਹੈ, ਮੇਰਾ ਏਕੋ ਹੈ।
ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਸੱਚੇ ਪਾਤਸ਼ਾਹ ਜੀ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ, ਬੜੀਆਂ ਰਹਿਮਤਾਂ ਕੀਤੀਆਂ ਨੇ ਗੁਰਸਿੱਖਾਂ ਤੇ।
ਅੱਜ ਗੁਰੂ ਘਰਾਂ ਦੇ ਅੰਦਰ ਜੋ ਲੰਗਰ ਵਰਤ ਰਹੇ ਨੇ, ਉਹਦੇ ਬਾਬਤ ਸਤਿਗੁਰਾਂ ਨੇ ਗੁਰਸਿੱਖੀ ਜੀਵਨ ਬਾਰੇ ਬੜੇ ਤਨਖਾਹਨਾਮੇ, ਰਹਿਤਨਾਮੇ ਜਿਹੜੇ ਸਾਡੀ ਝੋਲੀ ਵਿੱਚ ਪਾਏ ਨੇ। ਭਾਈ ਨੰਦ ਲਾਲ ਜੀ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਵਾ-, ਜਵਾਬ, ਜਵਾਬ ਦਿੰਦੇ ਨੇ ਸਵਾਲਾਂ ਦੇ। ਭਾਈ ਨੰਦ ਲਾਲ ਜੀ ਸਵਾਲ ਕਰਦੇ ਨੇ, ਪ੍ਰਸ਼ਨ ਕੀਆ ਨੰਦ ਲਾਲ ਜੀ ਗੁਰੂ ਬਤਾਈਐ ਮੋਹਿ, ਕੌਣ ਕਰਮ ਇਨ ਜੋਗ ਹੈ, ਕੌਣ ਕਰਮ ਨਹੀਂ ਸੋਹੇ। ਸਾਡੇ ਸਾਰਿਆਂ ਦੇ ਮਨਾਂ ਦੇ ਸਵਾਲ ਨੇ, ਕਦੇ ਪੜ੍ਹਿਓ ਪਿਆਰ ਦੇ ਨਾਲ ਉਹ ਤਨਖਾਹਨਾਮਾ। ਸੱਚੇ ਪਾਤਸ਼ਾਹ ਜੀ ਦੱਸਣਾ ਕਰੋ ਕਿਹੜੇ ਕੰਮ ਕਰੀਏ ਜਿਹਦੇ ਨਾਲ, ਜਿਨ੍ਹਾਂ ਨੂੰ ਕਰਦਿਆਂ ਸਾਰ ਤੁਹਾਡੇ ਨੇੜੇ ਆ ਜਾਈਦਾ। ਅੱਜ ਮਾਫ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀਓ, ਆਡੰਬਰ ਹੈ, ਦਿਖਾਵਾ ਹੈ, ਕਿਉਂਕਿ ਮੀਡੀਆ ਦਾ ਜ਼ਮਾਨਾ ਹੈ, ਹਰ ਕੋਈ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਕੇ ਅੱਗੇ ਆਉਣਾ ਚਾਹੁੰਦਾ। ਇਸ ਆਡੰਬਰ ਦੇ ਵਿੱਚ ਸੱਚ ਦੀ ਗੱਲ ਕਿਤੇ ਨਾ ਕਿਤੇ ਲੁਕੀ ਰਹਿ ਗਈ। ਸੱਚ ਤੇ ਇੱਕ ਹੈ ਨਾ, ਜਿਹਨੂੰ ਮਹਾਰਾਜ ਕਹਿੰਦੇ ਆ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹਦੀ ਸ਼ੁਰੂਆਤ ਮਹਾਰਾਜ ਕਹਿੰਦੇ ਇੱਕ ਤੋਂ ਹੈ। ਜਿਵੇਂ ਜਿੰਨੇ ਅਸੀਂ ਸਰੀਰ ਕਰਕੇ ਬੈਠੇ ਆ, ਜਿੰਨਾ ਸੰਸਾਰ ਦਿਖ ਰਿਹਾ, ਮਹਾਰਾਜ ਕਹਿੰਦੇ ਇਹ ਮਿੱਟੀ ਹੈ। ਇੱਕ ਡੈਫੀਨੇਸ਼ਨ ਪੜ੍ਹਦੇ ਹਾਂ ਆਪਾਂ ਸਾਇੰਸ ਵਿੱਚ, energy can neither be created nor be destroyed, it can change from one form to another form. ਕਹਿੰਦੇ ਊਰਜਾ ਨੂੰ ਨਾ ਤੇ ਬਣਾਇਆ ਜਾ ਸਕਦਾ, ਨਾ ਇਹਨੂੰ ਖਤਮ ਕੀਤਾ ਜਾ ਸਕਦਾ, ਪਰ ਇਹਨੂੰ ਇੱਕ ਫਾਰਮ ਤੋਂ ਦੂਜੀ ਫਾਰਮ ਵਿੱਚ ਬਦਲਿਆ ਜਾ ਸਕਦਾ। ਉਹ ਊਰਜਾ, ਉਹ ਜੋਤ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਦਸਾਂ ਜਾਮਿਆਂ ਵਿੱਚ ਹੁੰਦੀ ਹੋਈ, ਵਿਚਰਦੀ ਹੋਈ ਅੱਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਵਿਰਾਜਮਾਨ ਹੈ। ਕਿਤੇ ਪ੍ਰੇਮ ਦੇ ਨਾਲ, ਉਸ ਭਾਵਨਾ ਦੇ ਨਾਲ ਆ ਕੇ ਅਸੀਂ ਨਤਮਸਤਕ ਤੇ ਹੋਈਏ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਨਾ ਬੜੇ ਪਿਆਰੇ ਬੋਲ ਨੇ। ਮਹਾਰਾਜ ਕਹਿੰਦੇ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਦਰਸ਼ਨ ਪਰਸਨ ਸਰਸਨ ਹਰਸਨ। ਦਰਸ਼ਨ ਕਹਿੰਦੇ ਆ ਦੀਦਾਰ ਕਰਨੇ ਇਹਨਾਂ ਅੱਖਾਂ ਦੇ ਨਾਲ। ਜਦੋਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਅੰਦਰ ਆਈਏ ਨਾ, ਅੱਖਾਂ ਦੇ ਨਾਲ ਗੁਰੂ ਦੇ ਦੀਦਾਰ ਕਰੀਏ। ਦੀਦਾਰ ਕਰਨ ਤੋਂ ਬਾਅਦ ਗੁਰੂ ਦੇ ਚਰਨਾਂ ਵਿੱਚ ਢਹਿ ਪਈਏ। ਦੂਸਰਾ ਸਟੈਪ ਹੈ ਜੀ ਪਰਸਨ। ਅਕਸਰ ਹੀ ਅਸੀਂ ਇਹ ਦੋਨੇ ਸਟੈਪ ਕਰਦੇ ਹਾਂ। ਦਰਸ਼ਨ ਪਰਸਨ ਸਰਸਨ, ਸਰਸਨ ਹੁੰਦਾ ਗੁਰੂ ਦੇ ਨਾਲ ਗੱਲਾਂ ਕਰਨੀਆਂ। ਜਿਵੇਂ ਤੁਸੀਂ ਗੁਰੂ ਦੀ ਵਿਚਾਰ ਸਰਵਣ ਕਰ ਰਹੇ ਹੋ, ਆਪਾਂ ਸਾਰੇ ਗੁਰੂ ਦੀ ਸਿਫਤ ਸਲਾਹ ਕਰ ਰਹੇ ਹਾਂ। ਆਸਾ ਜੀ ਦੀ ਵਾਰ ਸਰਵਣ ਕਰ ਰਹੇ ਸੀ, ਗੁਰੂ ਦੇ ਮੁਖ ਤੋਂ ਆਈ ਬਾਣੀ, ਧੁਰ ਕੀ ਬਾਣੀ ਸਰਵਣ ਕਰ ਰਹੇ ਹੋ। ਗੁਰੂ ਦੇ ਨਾਲ ਗੱਲਾਂ ਕਰਨੀਆਂ। ਤੇ ਗੁਰੂ ਨੇ ਪਤਾ ਕੀ ਵਡਿਆਈ ਬਖਸ਼ੀ? ਕਹਿੰਦੇ ਜਿਹੜੇ ਮੇਰੇ ਸਿੱਖ ਤਿੰਨੇ ਸਟੈਪ ਕਰਨਗੇ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ, ਕਹਿੰਦੇ ਉਹ ਹਰੀ ਦਾ ਰੂਪ ਬਣ ਜਾਣਗੇ। ਸਟੈਪ ਕਿੱਥੋਂ ਸ਼ੁਰੂ ਹੋ ਰਿਹਾ? ਇਹਨਾਂ ਅੱਖਾਂ ਤੋਂ। ਗੁਰੂ ਦੇ ਦੀਦਾਰ ਕਰਨੇ, ਗੁਰੂ ਨੂੰ ਡੰਡੌਤ ਕਰਨੀ, ਗੁਰੂ ਦੀ ਆਵਾਜ਼ ਨੂੰ ਕੰਨਾਂ ਨਾਲ ਸੁਣਨਾ ਤੇ ਸੁਣ ਕੇ ਹਿਰਦੇ ਤੱਕ ਲੈ ਕੇ ਜਾਣਾ। ਮਹਾਰਾਜ ਕਹਿੰਦੇ ਜੇ ਕੋ ਖਾਵੈ ਜੇ ਕੋ ਭੁੰਚੈ। ਹੁਣ ਜਿਸ ਇਨਸਾਨ ਦਾ ਲੀਵਰ ਸਿਰੋਸਿਸ ਹੋ ਜਾਂਦਾ ਨਾ, ਜਿਹਨੂੰ ਡਾਕਟਰ ਕਹਿੰਦੇ ਆ ਥਰਡ ਸਟੇਜ ਹੋ ਗਈ, ਲੀਵਰ ਸੁੰਗੜ ਗਿਆ, ਉਹਨੂੰ ਤੁਸੀਂ ਜਿੰਨੇ ਮਰਜ਼ੀ ਡਰਾਈ ਫਰੂਟ ਖਵਾਈ ਚਲੋ, ਉਹਨੂੰ ਉਹ ਡਰਾਈ ਫਰੂਟ ਹਜ਼ਮ ਨਹੀਂ ਹੋਣਗੇ। ਉਹ ਜਿੰਨੇ ਵੀ ਵਸਤੂਆਂ ਨੇ ਉਹ ਬਲੱਡ ਦੇ ਵਿੱਚ ਕਨਵਰਟ ਨਹੀਂ ਹੋਣਗੀਆਂ। ਇਸੇ ਤਰ੍ਹਾਂ ਮਾਫ ਕਰਨਾ, ਜਿੰਨੇ ਧਾਰਮਿਕ ਲੋਕਾਂ ਨੂੰ ਸਿਰੋਸਿਸ ਹੋ ਗਿਆ ਹਿਰਦੇ ਦਾ, ਉਹਨਾਂ ਦੇ ਅੰਦਰ ਗੁਰੂ ਦੀ ਗੱਲ ਨਹੀਂ ਜਾਵੇਗੀ ਤੇ ਉਹਨਾਂ ਦੇ ਅੰਦਰੋਂ ਖੁਸ਼ਬੂ ਨਹੀਂ ਆਵੇਗੀ। ਦੋ ਤਰ੍ਹਾਂ ਦੀ ਜ਼ਿੰਦਗੀ ਹੈ ਜੀ। ਇੱਕ ਤੁਸੀਂ ਆਰਟੀਫਿਸ਼ੀਅਲ ਫੁੱਲ ਵੇਖ ਰਹੇ ਹੋ, ਸੋਹਣੇ ਬੜੇ ਲੱਗਦੇ ਨੇ, ਪਰ ਇਹਨਾਂ ਦੇ ਵਿੱਚ ਖੁਸ਼ਬੂ ਨਹੀਂ ਆ ਸਕਦੀ। ਇਹ ਆਰਟੀਫਿਸ਼ੀਅਲ ਫੁੱਲ ਇਸ ਤਰ੍ਹਾਂ ਦੇ ਨੇ, ਜਿਵੇਂ ਮੈਂ ਪਹਿਰਾਵਾ ਪਾਇਆ ਤੇ ਗੁਰੂ ਦੇ ਹੁਕਮ ਤੇ ਮੈਂ ਚੱਲਾਂ ਨਾ, ਇਹਨਾਂ ਆਰਟੀਫਿਸ਼ੀਅਲ ਫੁੱਲਾਂ ਵਰਗਾ ਅੰਦਰੋਂ ਖੁਸ਼ਬੂ ਨਹੀਂ ਆਵੇਗੀ ਬਾਣੀ ਦੀ। ਤੇ ਜਿਹਨੇ ਧਰਤੀ ਦਾ ਸੀਨਾ ਪਾੜ ਕੇ ਜਿਹੜਾ ਫੁੱਲ ਉੱਗਿਆ ਨਾ, ਗੁਲਾਬ ਦਾ ਫੁੱਲ ਲੱਗਿਆ, ਉਹਦੇ ਚੋਂ ਖੁਸ਼ਬੂ ਵੀ ਆਵੇਗੀ, ਉਸ ਕਰਤੇ ਦੀ ਮਹਿਕ ਵੀ ਆਵੇਗੀ। ਮਾਫ ਕਰਨਾ ਜੀ, ਹੁਣ we have to decide ਅਸੀਂ ਕੀ ਬਣਨਾ। ਅਸੀਂ ਇਹਨਾਂ ਆਰਟੀਫਿਸ਼ੀਅਲ ਫੁੱਲਾਂ ਵਰਗੇ ਬਣਨਾ ਜਾਂ ਧਰਤੀ ਦੇ ਸੀਨੇ ਨੂੰ ਪਾੜ ਕੇ ਮਹਿਕ ਦੇਣੀ ਆ, ਖੁਸ਼ਬੂ ਦੇਣੀ ਆ, ਉਹ ਸਾਡੇ ਉੱਪਰ ਡਿਪੈਂਡ ਕਰਦਾ। ਆਓ ਜੀ, ਸੱਚੇ ਪਾਤਸ਼ਾਹ ਕਿਰਪਾ ਕਰਨ। ਜੋ ਅੱਜ ਦੀ ਵਿਚਾਰ ਹੈ, ਕਿਉਂਕਿ ਸੱਚੇ ਪਾਤਸ਼ਾਹ ਕਹਿੰਦੇ ਭਾਈ ਹਰ ਮਹੀਨਾ, ਹਰ ਦਿਨ, ਹਰ ਚੀਜ਼ ਪਵਿੱਤਰ ਹੈ, ਹਰ ਦਿਨ ਪਵਿੱਤਰ ਹੈ। ਸੋ ਗੁਰੂ ਸਾਹਿਬ ਕਹਿੰਦੇ ਤੂੰ ਉਸ ਪਿਆਰੇ ਦੇ ਨਾਲ ਜੁੜਨਾ ਕਰ, ਉਸ ਪਿਆਰੇ ਨੂੰ ਯਾਦ ਕਰ, ਉਸ ਪਿਆਰੇ ਦੀ ਯਾਦ ਅੰਦਰ ਜੁੜਿਆ ਕਰ। ਆਓ ਆਪਾਂ ਇੱਕ ਵਾਰ ਫਿਰ ਸਾਰੇ ਜਪੀਏ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਏਕੋ
ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਸਾਹਿਬ
ਮੇਰਾ ਏਕੋ ਹੈ।
ਇੱਕ ਹੈ ਵਾਹਿਗੁਰੂ ਜੀ। ਬੰਗ ਕੇ ਬੰਗਾਲੀ ਫਿਰ ਹੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲਵਾਲੀ, ਤੇਰੀ ਆਗਿਆ ਮੈਂ ਚਲਤ ਹੈ। ਇੱਕ ਹੈ। ਗੋਖਾ ਗੁਣ ਗਾਵੈ ਚੀਨ ਵਚੀਨ ਕੈ ਸੀਸ ਨਿਆਵੈ, ਤਿੱਬਤੀ ਧਿਆਏ ਧਨ ਧਾਮ ਕੋ ਫਲਤ ਹੈ। ਉਹ ਇੱਕ ਹੈ, ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਉਹਨੂੰ ਯਾਦ ਕੀਤਾ ਜਾਂਦਾ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਏਕੋ
ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਸਾਹਿਬ ਮੇਰਾ ਏਕੋ ਹੈ।
ਮਹਾਰਾਜ ਕਹਿੰਦੇ ਜੋ ਪ੍ਰਸਾਦ ਕੋ ਬਾਟ ਹੈ ਮਨ ਮੈਂ ਧਾਰੈ ਲੋਭ, ਕਿਸੇ ਥੋੜਾ ਕਿਸੇ ਅਗਲਾ ਸਦਾ ਰਹੈ ਤਿਸ ਸੋਭ। ਤਨਖਾਹਨਾਮੇ ਦੇ ਬੋਲ ਨੇ ਜੀ ਭਾਈ ਨੰਦ ਲਾਲ ਜੀ। ਅਖੀਰ ਤੇ ਸੱਚੇ ਪਾਤਸ਼ਾਹ ਕਹਿੰਦੇ ਜੇ ਕੋਈ ਸਿੱਖ ਕਾ ਬੇਟਾ ਹੋਏ ਔਰ ਮੋਨਾ ਹੋਏ ਜਾਏ। ਸੱਚੇ ਪਾਤਸ਼ਾਹ ਕਹਿੰਦੇ ਅੱਜ ਜਿਹੜਾ ਰੇਸਿਜ਼ਮ ਲੱਗਿਆ ਨਾ, ਅਸੀਂ ਵੇਖਦੇ ਆਂ ਵੀ ਨਾਲ ਦੇ ਘਰ ਦੇ ਕੋਲ ਗੱਡੀ ਵੱਡੀ ਆ, ਇਹਦੇ ਕੋਲ ਪੈਸੇ ਜ਼ਿਆਦੇ ਨੇ, ਇਹਦਾ ਡੈਜ਼ਿਗਨੇਸ਼ਨ ਵੱਡਾ, ਇਹਦੇ ਨਾਲ ਅਸੀਂ ਉਹਦੀ ਪ੍ਰਭੁਤਾ ਵੇਖਦੇ ਹਾਂ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਮਿੱਟੀ ਹੈ ਨਾਮ ਤੋਂ ਬਿਨਾਂ। ਇਹਦਾ ਮਤਲਬ ਇਹ ਨਹੀਂ ਵੀ ਸਿੱਖ ਨੇ ਪੈਸਾ ਨਹੀਂ ਕਮਾਉਣਾ। ਨਾਮ ਤੋਂ ਬਿਨਾਂ ਸਭ ਕੂੜ ਹੈ, ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ। ਮਹਾਰਾਜ ਕਹਿੰਦੇ ਜੇ ਕੋਈ ਸਿੱਖ ਕਾ ਬੇਟਾ ਹੋਏ ਔਰ ਮੋਨਾ ਹੋਏ ਜਾਏ, ਕਹਿੰਦੇ ਸਿੱਖ ਦਾ ਪੁੱਤਰ ਧੀ ਹੋਵੇ ਤੇ ਵਾਲ ਕਤਲ ਕਰਾ ਕਰਾ ਦੇਵੇ, ਰੋਮਾਂ ਦੀ ਬੇਅਦਬੀ ਕਰ ਦੇਵੇ, ਤਿਸ ਕੀ ਜੜ ਸੂਕੀ, ਕਹਿੰਦੇ ਸਮਝ ਲਓ ਉਸ ਪਰਿਵਾਰ ਦੀ ਜੜ ਸੁੱਕ ਚੁੱਕੀ। ਆਖੋ ਸਤਨਾਮ। ਇਹ ਬਚਨ ਨੇ ਜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਹੁਣ ਸਮਾਂ ਨਹੀਂ ਵੀ ਅਰਥ ਕਰੀਏ। ਜੇ ਕੋਈ ਮੋਨਾ ਔਰ ਸਿੱਖ ਹੋਏ ਜਾਏ ਤਿਸ ਕੀ ਜੜ ਹਰੀ, ਜੇ ਪੰਜਾਂ ਦੇ ਸਨਮੁਖ ਹੋ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ, ਅੱਜ ਤੇ ਸਾਇੰਸ ਨੇ ਵੀ ਸਿੱਧ ਕਰ ਦਿੱਤਾ, ਜਿਹੜੇ ਕੇਸ਼ ਨੇ ਨਾ ਜੀ, ਨਿਸ਼ਾਨੇ ਸਿੱਖੀ ਕੀ ਪੰਜ ਅਰਫ ਕਾ ਹਰਗਿਜ਼ ਨਾ ਬਾਸ਼ਦ, ਇਹ ਪੰਜ ਮਾਪ, ਪੰਜ ਕੱਕਿਆਂ ਦੀ ਜਿਹੜੀ ਰਹਿਤ ਸਾਨੂੰ ਦਿੱਤੀ ਹੈ ਮਹਾਰਾਜ ਨੇ, ਉਹਦੇ ਚੋਂ ਇੱਕ ਕੇਸ ਹੈ। ਅੱਜ ਸਾਇੰਸ ਨੇ ਸਿੱਧ ਕਰ ਦਿੱਤਾ, ਇਹ ਕੇਸ ਤਿੰਨ ਤੋਂ ਚਾਰ ਸੈਕਿੰਡ ਤੱਕ ਤੜਫਦੇ ਨੇ ਜਦੋਂ ਇਹਨਾਂ ਨੂੰ ਕੱਟਦੇ ਨੇ, ਕਿਉਂਕਿ ਇਹਨਾਂ ਵਿੱਚ ਵੀ ਜਾਨ ਹੈ। ਅੱਜ ਸਾਇੰਸ ਨੇ ਸਿੱਧ ਕਰ ਦਿੱਤਾ, ਜਿਹੜੀਆਂ ਬੱਚੀਆਂ ਆਪਣੇ ਅੱਖਾਂ ਦੇ ਆਈਬ੍ਰੋਜ਼ ਕਟਵਾਉਂਦੀਆਂ ਨੇ, ਉਹਨਾਂ ਦੀ ਛੇਵੀਂ ਸੱਤਵੀਂ ਕੁੱਲ ਵਿੱਚ ਜਿਹੜੇ ਬੱਚੇ ਪੈਦਾ ਹੋਣਗੇ, ਉਹਨਾਂ ਦੀ ਜਿਹੜੀ ਆਈ ਸਾਈਡ ਆ ਉਹ ਪੰਜਾਹ ਪਰਸੈਂਟ ਤੋਂ ਵੀ ਅੱਧੀ ਰਹਿ ਜੂਗੀ, ਕਿਉਂਕਿ ਗੁਰੂ ਸਾਹਿਬ ਤੋਂ ਵੱਡਾ ਤੇ ਕੋਈ ਨਹੀਂ, ਪਰਮੇਸ਼ਰ ਤੋਂ ਵੱਡਾ ਤੇ ਕੋਈ ਨਹੀਂ। ਉਹਨੇ ਸਭ ਕੁਝ ਸਾਨੂੰ ਦਿੱਤਾ, ਉਹਦੀਆਂ ਦਾਤਾਂ ਨੂੰ ਸੰਭਾਲੀਏ। ਸੋ ਇੱਕ ਬੇਨਤੀ ਕਰਨੀ ਆ, ਅਸੀਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ ਤੋਂ ਆਏ ਆ। ਸਾਡਾ ਮੋਟਿਵ ਇਹ ਹੁੰਦਾ, ਮੈਂ ਥੋੜ੍ਹਾ ਜਿਹਾ ਕਾਲਜ ਬਾਰੇ ਦੱਸ ਦੇਵਾਂ। ਪਾਰਟੀਸ਼ਨ ਤੋਂ ਪਹਿਲਾਂ ਨਨਕਾਣਾ ਸਾਹਿਬ, ਜਿੱਥੇ ਸੱਚੇ ਪਾਤਸ਼ਾਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਉਸ ਅਸਥਾਨ ਦੀ ਜੋ ਗੋਲਕ ਸੀ ਨਾ, ਪਾਰਟੀਸ਼ਨ ਵੇਲੇ ਉੱਥੋਂ ਦੇ ਵਸਨੀਕ ਜਦੋਂ ਇੱਧਰ ਆਏ, ਉਹ ਪੈਸਾ ਪੰਜਾਬ ਵਿੱਚ ਆਇਆ ਤੇ ਉਹ ਬੜੇ ਸਿਆਣੇ ਸਨ, ਸੂਝਵਾਨ ਸਨ। ਉਹਨਾਂ ਨੇ ਉਹ ਪੈਸੇ ਦੇ ਨਾਲ ਸੋਚਿਆ ਵੀ ਕੋਈ ਐਜੂਕੇਸ਼ਨ ਅਦਾਰਾ ਚਲਾਇਆ ਜਾਵੇ, ਤੇ ਗਿੱਲ ਪਿੰਡ ਨੇ ਉੱਥੇ ਜ਼ਮੀਨ ਡੋਨੇਟ ਕੀਤੀ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਨੀ ਸੌ ਛਪੰਜਾ ਤੋਂ ਕਾਲਜ ਚੱਲ ਰਿਹਾ। ਤੁਹਾਡਾ ਆਪਣਾ ਕਾਲਜ ਹੈ। ਹਜ਼ਾਰਾਂ ਬੱਚੇ ਇਸ ਜੰਮੂ ਤੋਂ, ਕਸ਼ਮੀਰ ਤੋਂ ਪੜ੍ਹ ਕੇ ਅੱਜ ਬਹੁਤ ਵਧੀਆ ਪੋਸਟਾਂ ਤੇ ਇੰਜੀਨੀਅਰ ਲੱਗ ਚੁੱਕੇ ਨੇ। ਬੋਇੰਗ ਦੇ ਵਿੱਚ ਪਤਾ ਨਹੀਂ ਚਾਰ ਸੌ ਤੋਂ ਜ਼ਿਆਦਾ ਬੱਚੇ ਜਿਹੜੇ ਨੇ ਬੋਇੰਗ ਦੇ ਵਿੱਚ, ਜਿੱਥੇ ਜਹਾਜ਼ ਬਣਦੇ ਨੇ, ਉੱਥੇ ਐਜ਼ ਐਨ ਇੰਜੀਨੀਅਰ ਕੰਮ ਕਰਦੇ ਨੇ। ਸੋ ਇਸ ਅਪਰਚੂਨਿਟੀ ਦਾ ਆਪਾਂ ਲਾਭ ਉਠਾਈਏ, ਕਿਉਂਕਿ ਇੱਕ ਸਿੱਖ ਰਿਲੀਜੀਅਸ ਐਗਜ਼ਾਮ ਹੁੰਦਾ, ਜਿਹੜੇ ਬੱਚਿਆਂ ਨੇ ਪਲੱਸ ਟੂ ਨਾਨ ਮੈਡੀਕਲ ਕੀਤਾ ਵਾ, ਉਹ ਬੱਚੇ ਕੰਟੈਕਟ ਕਰ ਸਕਦੇ ਨੇ। ਦੋ ਦਿਨ ਅਸੀਂ ਗੁਰਦੁਆਰਾ ਸਾਹਿਬ ਹੀ ਆ, ਤੇ ਜਿਹੜੇ ਬੱਚਿਆਂ ਨੇ ਪਲੱਸ ਟੂ ਰੀਸੈਂਟਲੀ ਕੀਤੀ ਹੈ ਜਾਂ ਪਹਿਲਾਂ ਕਰਕੇ ਛੱਡ ਚੁੱਕੇ ਨੇ, ਉਹ ਬੱਚੇ ਜ਼ਰੂਰ ਟੈਸਟ ਦੇਣ। ਉਸ ਟੈਸਟ ਦੇ ਨਾਲ ਪੰਜਾਹ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਆ, ਸਿੱਖ ਮਾਈਨੋਰਿਟੀ ਟੈਸਟ ਜਿਹੜਾ ਔਰ ਸਿੱਖ S R E, Sikh religious exam ਹੈ, ਉਹ ਇੱਥੇ ਹੀ ਕੰਡਕਟ ਹੋ ਜਾਵੇਗਾ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਕਿਉਂਕਿ ਅੱਜ ਲੋੜ ਹੈ ਸਾਡੇ ਬੱਚਿਆਂ ਨੂੰ ਸਾਂਭਣ ਦੀ, ਉਹਨਾਂ ਦੇ ਕਿਰਦਾਰ ਸਾਂਭਣ ਦੀ। ਨਹੀਂ ਤੇ ਮਹਾਰਾਜ ਕਹਿੰਦੇ ਬਣੇਗਾ ਕੀ? ਦਿਲੋਂ ਮੁਹੱਬਤ ਜਿਨ ਸੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਟੇ ਕੱਚਿਆ। ਮਹਾਰਾਜ ਕਹਿੰਦੇ ਤੂੰ ਜ਼ੁਬਾਨ ਤੋਂ ਜਿੰਨਾ ਮਰਜ਼ੀ ਮਿੱਠਾ ਬੋਲੀ ਚੱਲ, ਜਿੰਨਾ ਚਿਰ ਜੋ ਦਿਲ ਵਿੱਚ ਹੈ ਨਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਕੀੜੀ ਤੋਂ ਲੈ ਕੇ ਹਾਥੀ ਤੱਕ, ਭਾਵ ਛੋਟੇ ਤੋਂ ਛੋਟੇ ਲੈ ਕੇ ਵੱਡੇ ਤੱਕ ਉਹਦੀ ਨਜ਼ਰ ਹੈ। ਉਹਦੀ ਨਿਗਾਹ ਤੋਂ, ਉਹਦੀ ਨਜ਼ਰ ਤੋਂ ਬਾਹਰ ਨਹੀਂ, ਉਹ ਸਾਰਿਆਂ ਦੀਆਂ ਦਿਲਾਂ ਦੀਆਂ ਜਾਣਦਾ। ਆਓ ਜੀ, ਇੱਕ ਵਾਰੀ ਸਾਰੇ ਜਪਿਓ, ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਏਕੋ
ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਸਾਹਿਬ
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਗੁਰੂ ਸਾਹਿਬ ਕਿਰਪਾ ਕਰਨ, ਭੁੱਲਾਂ ਨਾ ਚਿਤਾਰਨੀਆਂ। ਕਥਾ ਵਿਚਾਰਾ ਕਰਦੇ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲੈਣਾ ਹੈ। ਗੁਰੂ ਸਾਹਿਬ ਬਖਸ਼ਣ ਯੋਗ ਹੈ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।